ਵਧੀਆ ਲੱਗ ਰਿਹਾ ਜੀ, ਸਾਡੇ ਪ੍ਰਧਾਨ ਮੰਤਰੀ ਜੀ ਆਏ ਆ ਤੇ ਅਸੀਂ ਆਸ ਕਰਦੇ ਆ ਕਿ ਇੱਥੋਂ ਬੀਜੇਪੀ ਸਰਕਾਰ ਜਿਹੜੀ ਆ ਜਿੱਤੇ, ਕਿਉਂਕਿ ਜਿਹੜੀ ਇੱਥੇ ਆ ਸੈਂਟਰ ਦੇ ਸਰਕਾਰ ਕਈ ਵੇਲੇ ਹੋਰ ਹੁੰਦੀ ਆ ਤੇ jalandhar 'ਚ ਕੁਛ ਹੋਰ ਹੁੰਦੀ ਆ ਤੇ ਵਿਕਾਸ ਨਹੀਂ ਹੁੰਦਾ। ਸਾਡਾ ਜਿਹੜਾ ਸ਼ਹਿਰ ਆ ਉਹ ਫਿਲੌਰ ਆ, ਫਿਲੌਰ ਦੀ ਤਰਾਸਦੀ ਰਹੀ ਆ ਅੱਜ ਤੱਕ 1947 ਤੋਂ ਬਾਅਦ, ਮਤਲਬ ਇੱਥੇ ਉਲਟ ਸਰਕਾਰ ਹੁੰਦੀ ਆ, ਕ੍ਰਾਈਮ ਜ਼ਿਆਦਾ ਸੀ ਉੱਥੇ, ਸਭ ਕੁਝ ਆ। ਹੁਣ ਅਕਾਲੀ ਵੀ ਦੇਖ ਲੈ, ਕਾਂਗਰਸੀ ਵੀ ਦੇਖ ਲੈ, ਝਾੜੂ ਵਾਲੇ ਵੀ ਦੇਖ ਲੈ। ਅਸੀਂ ਇਹੀ ਚਾਹੁੰਦੇ ਆ ਕਿ ਮਤਲਬ ਮੋਦੀ ਜੀ ਦੀ ਸਰਕਾਰ ਆਵੇ ਤੇ ਹਰੇਕ ਨੂੰ ਬਰਾਬਰ ਦਾ ਯਾਨੀ ਕਿ ਸਾਰਾ ਕੁਝ ਮਿਲੇ।
ਭਗਵੰਤ ਮਾਨ ਨੇ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ, ਬਦਲਾਵ ਆਇਆ ਪੰਜਾਬ 'ਚ?
ਬਦਲਾਵ ਆਇਆ ਜੀ। ਮੈਂ ਜੇ ਫਿਲੌਰ ਚ ਰਹਿੰਦਾ, ਮੈਂ ਫਿਲੌਰ ਦੀ ਗੱਲ ਕਰੂੰਗਾ। ਫਿਲੌਰ ਦੇ ਵਿੱਚ ਬਦਲਾਵ ਇਹ ਆਇਆ ਜੀ, ਲੁੱਟਾਂ ਖੋਹਾਂ ਜ਼ਿਆਦਾ ਹੋਣ ਲੱਗ ਪਈਆਂ ਆ, ਨਸ਼ਾ ਬੰਦ ਨਹੀਂ ਹੋਇਆ ਆ। ਪੁਲਿਸ ਵੀ ਕਿੰਨਾ ਕੁ ਕੰਮ ਕਰੇ? ਤੁਸੀਂ ਸਾਰੇ ਜਾਣੀ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਹਿ ਦਿੰਦੇ ਆ, ਉਹ ਵੀ ਇਨਸਾਨ ਆ, ਠੀਕ ਹੈ। ਉਹਨਾਂ ਦੀਆਂ ਕਈ ਵੇਲੇ 24 ਘੰਟੇ ਡਿਊਟੀਆਂ ਲੱਗਦੀਆਂ ਆ, ਉਹ ਆਪਣੇ ਵੱਲੋਂ ਬੇਬਸ ਆ। ਉੱਪਰੋਂ ਮੰਤਰੀਆਂ ਦੇ ਫੋਨ ਆ ਜਾਂਦੇ ਆ, ਸਾਡੇ ਬੰਦੇ ਐਮਸੀਆਂ ਦੇ ਫੋਨ ਆ ਜਾਂਦੇ ਆ। ਕ੍ਰਾਈਮ ਤਾਂ ਖਤਮ ਹੋਊਗਾ ਜੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਰਕਾਰ ਸਾਰੀ ਵਧੀਆ ਹੋਊਗੀ।
ਇੱਕ ਵਾਅਦਾ ਕੀਤਾ ਸੀ ਨਰਿੰਦਰ ਭਾਈ ਮੋਦੀ ਨੇ 15 ਲੱਖ ਰੁਪਏ ਦਾ, ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਪਹਿਲਾਂ ਇਹ ਦੇਖੋ ਕਿ ਉਹਨਾਂ ਨੇ ਕਿੰਨੀਆਂ ਆਪਾਂ ਨੂੰ 183 ਸਹੂਲਤਾਂ ਆ ਮਿਲਦੀਆਂ, ਠੀਕ ਹੈ ਜੀ, ਸੈਂਟਰ ਤੋਂ, ਪਰ ਪੰਜਾਬ ਦੇ ਵਿੱਚ ਸਿਰਫ 40 ਮਿਲ ਰਹੀਆਂ, 143 ਕਿੱਥੇ ਆ? ਇਹ ਭਗਵੰਤ ਮਾਨ ਜੀ ਨੂੰ ਪੁੱਛੋ ਨਾ, ਠੀਕ ਹੈ। ਹੁਣ ਮੈਂ ਬੀਸੀ ਵਰਗ ਚੋਂ ਆ, ਸਾਨੂੰ ਅੱਜ ਤੱਕ ਕੋਈ ਸਹੂਲਤ ਨਹੀਂ ਮਿਲੀ ਹੈਗੀ। ਸਾਨੂੰ ਇੱਕ ਮੋਦੀ ਜੀ ਤੇ ਆਸ ਆ, ਠੀਕ ਹੈ ਜੀ। ਮੋਦੀ ਜੀ ਸਾਰਾ ਕੁਝ ਸਹੀ ਕਰਨਗੇ। ਫਿਲੌਰ ਦੇ ਵਿੱਚ ਜਿਹੜੀ ਆ ਜਿਹੜਾ ਰੇਲਵੇ ਦਾ ਪੁਲ ਉਹ ਸੈਂਟਰ ਦੇ ਅਧੀਨ ਆ, ਵਕਫ ਬੋਰਡ ਦੀ ਵੀ ਉਹ ਸੈਂਟਰ ਦੇ ਅਧੀਨ ਆ, ਤੇ ਫਿਰ ਜਿਹੜੀ ਹੈਗੀ ਆ ਰੇਲਵੇ ਦੀ ਜ਼ਮੀਨ ਆ, ਕਿਸੇ ਵਾਸਤੇ ਡਿਵੈਲਪਮੈਂਟ ਹੈ ਨਹੀਂ। ਗੁਰਾਇਆ ਵੱਧ ਗਿਆ, ਫਗਵਾੜਾ ਵੱਧ ਗਿਆ, ਗੁਰਾਇਆ ਲੁਧਿਆਣਾ ਵੱਧ ਗਿਆ, ਇੱਕ ਫਿਲੌਰ ਨਹੀਂ ਵੱਧ ਰਿਹਾ। ਮੋਦੀ ਜੀ ਦੀ ਸਰਕਾਰ ਆਊਗੀ ਫੇਰ ਵਧੇਗਾ ਜੀ।
ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਾਫੀ, ਕਿਵੇਂ ਦੇਖਦੇ ਹੋ?
ਸਰ, ਜੇ ਕਿਸਾਨਾਂ 31 ਕਿਸਾਨ ਜਥੇਬੰਦੀਆਂ ਸੀਗੀਆਂ, ਜਿਹਦੇ ਵਿੱਚੋਂ ਸਿਰਫ 3 ਕਿਸਾਨ ਜਥੇਬੰਦੀਆਂ ਉੱਥੇ ਸ਼ੰਭੂ ਬਾਰਡਰ ਤੇ ਬੈਠੀਆਂ ਆ, ਬਾਕੀ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਗਈਆਂ? ਉਹਦਾ ਰੀਜ਼ਨ ਆ, ਠੀਕ ਹੈ ਜੀ। ਤੇ ਮੋਦੀ ਜੀ ਜਿਹੜੇ 6000 ਰੁਪਈਆ ਸਾਲ ਦਾ ਇਹਨਾਂ ਨੂੰ ਪਰ ਖੇਤ ਦੇ ਹਿਸਾਬ ਨਾਲ ਭੇਜਦੇ ਆ, ਫਿਰ ਨਾ ਲੈਣ। ਇਹਨਾਂ ਦੀ ਐਮਐਸਪੀ ਵੀ ਆਦੀ, ਸਾਰਾ ਕੁਝ ਕਿਸੇ ਹਿਸਾਬ ਦੇ ਨਾਲ ਯਾਨੀ ਕਿ ਮੋਦੀ ਜੀ ਨਾਲ ਗੱਲ ਕੀਤੀ ਜਾ ਸਕਦੀ ਆ, ਪਰ ਕੋਈ ਢੰਗ ਹੁੰਦਾ। ਐਦਾਂ ਪਬਲਿਕ ਨੂੰ ਤੰਗ ਕਰਕੇ, ਉਹਨਾਂ ਦੇ ਕੰਮਕਾਰ ਬੰਦ ਕਰਕੇ ਆਪਾਂ ਉਹ ਕਿਸਾਨਾਂ ਵਾਲੀ ਕੰਮ ਨਹੀਂ ਕਰ ਸਕਦੇ।
ਦੇਖੋ ਜੀ, ਬਹੁਤ ਹੀ ਵਧੀਆ ਜਿਹੜਾ ਹੈਗਾ jalandhar ਸ਼ਹਿਰ ਦਾ ਜਿਹੜਾ ਪੀਓਪੀ ਗਰਾਊਂਡ ਦਾ, ਉਹ ਬਹੁਤ ਹੀ ਵਧੀਆ ਮਾਹੌਲ ਕ੍ਰੀਏਟ ਹੋਇਆ ਪਿਆ ਵਾ ਤੇ ਪ੍ਰਧਾਨ ਮੰਤਰੀ ਮੋਦੀ ਜੀ ਹਰ ਕਿਸੇ ਦੇ ਦਿਲਾਂ ਦੇ ਵਿੱਚ ਵੱਸਦੇ ਆ ਤੇ ਉਹਨਾਂ ਦੀ ਇੱਕ ਫੇਰੀ ਦੇ ਵਿੱਚ ਹੀ ਪੂਰਾ ਜਿਹੜਾ ਪੰਜਾਬ ਜਿਹੜਾ ਹੈਗਾ jalandhar ਸ਼ਹਿਰ ਦੇ ਵਿੱਚ ਕਬਜ਼ਾ ਪਾ ਕੇ ਬੈਠਾ ਹੋਇਆ ਹੈ।
ਤੁਹਾਨੂੰ ਲੱਗ ਰਿਹਾ ਪੰਜਾਬ 'ਚ ਵਿਕਾਸ ਹੋਊਗਾ ਨਰਿੰਦਰ ਭਾਈ ਮੋਦੀ ਦੇ ਆਉਣ ਨਾਲ?
ਨਹੀਂ, ਕਿਉਂ ਨਹੀਂ ਹੋਏਗਾ ਜੀ? ਅੱਜ ਆਪਾਂ ਜੇ ਇੱਥੇ ਤੱਕ ਯੂਪੀ ਦੀ ਗੱਲ ਕਰੀਏ, ਜਿਹੜਾ ਕਿ ਸਭ ਤੋਂ ਜ਼ਿਆਦਾ ਪਿਛੜਾ ਵਰਗ ਜਿਹੜਾ ਸੀਗਾ ਯੂਪੀ ਦੇ ਵਿੱਚ ਮੰਨਿਆ ਜਾਂਦਾ ਸੀਗਾ ਤੇ ਯੂਪੀ ਜਿਹੜੀ ਹੈਗੀ ਸਭ ਤੋਂ ਡਿਵੈਲਪ ਕੰਟਰੀ ਦੇ ਵਿੱਚ ਗਿਣਤੀ ਆਉਂਦੀ ਸੀਗੀ। ਅੱਜ ਦੇਖੋ 6 ਲਾਈਨ ਹਾਈਵੇ ਉੱਥੇ ਬਣਦੇ ਪਏ ਆ, ਵੱਡੇ ਵੱਡੇ ਪ੍ਰੋਜੈਕਟ ਉੱਥੇ ਬਣਦੇ ਪਏ ਆ ਤੇ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋਏਗਾ ਜੀ? ਜੇ ਪੰਜਾਬ ਗਵਰਨਮੈਂਟ ਆਪਣੀ ਇਹ ਭਾਰਤੀ ਜਨਤਾ ਪਾਰਟੀ ਜੇ ਆਉਂਦੀ ਹੈ ਪੰਜਾਬ ਦੇ ਵਿੱਚ ਤੇ ਅਸੀਂ ਮੰਨਦੇ ਹਾਂ ਕਿ ਪੰਜਾਬ ਦੇ ਵਿੱਚ ਅੱਛਾ ਖਾਸਾ ਜਿਹੜਾ ਵਿਕਾਸ ਹੈ ਪੰਜਾਬ ਦੀ ਜਨਤਾ ਨੂੰ ਮਿਲੇਗਾ।
ਇਸ ਵਾਰ ਨਾਰਾ ਲੱਗ ਰਿਹਾ 400 ਪਾਰ, ਕਿਵੇਂ ਦੇ?
ਜੀ ਬਿਲਕੁਲ, ਅੱਜ ਦਾ ਜੇ ਤੁਸੀਂ ਮਾਹੌਲ ਦੇਖੋ ਤਾਂ ਹਰ ਪਾਸੇ ਜਿਹੜਾ ਹੈਗਾ ਭਗਵਾ ਭਗਵਾ ਹੀ ਹੋਇਆ ਪਿਆ ਵਾ ਤੇ ਜਿੱਥੇ ਤੱਕ 400 ਪਾਰ ਦੀ ਗੱਲ ਹੈ, ਸਾਨੂੰ ਜਿਹੜਾ ਅੱਜ ਦੀ ਰੈਲੀ ਜਿਹੜੀ ਦੇਖ ਕੇ ਮਹਿਸੂਸ ਹੋਇਆ ਤੇ ਉਹ 400 ਪਾਰ ਤੋਂ ਵੱਧ ਹੀ ਜਾਵਾਂਗੇ।
ਕਾਫੀ ਲੋਕਾਂ ਦੇ ਇਹ ਕਹਿਣਾ ਵਾ ਕਿ ਹਰ ਇੱਕ ਪਾਰਟੀ ਅਸੀਂ ਦੇਖ ਲਈ ਆ, ਕਾਂਗਰਸ, ਆਮ ਆਦਮੀ, ਅਕਾਲੀ ਤੇ ਹੁਣ ਬੀਜੇਪੀ ਦੀ ਜਿਹੜੀ ਪਾਰਟੀ ਅਸੀਂ ਇਸ ਟਾਈਮ ਦੇਖਣਾ ਚਾਹੁੰਦੇ ਹਾਂ, ਕਿਵੇਂ ਦੇਖਦੇ ਹੋ ਇੱਕ ਚਾਂਸ?
ਜੀ ਬਿਲਕੁਲ, ਜੇ ਸਾਰੇ ਦੇਖੋ ਜੀ, ਕਾਂਗਰਸ ਨੂੰ ਵੀ ਦੇਖਿਆ ਹੈਗਾ, ਆਮ ਆਦਮੀ ਪਾਰਟੀ ਨੂੰ ਵੀ ਦੇਖਿਆ ਹੈਗਾ ਵਾ, ਤੇ ਅੱਜ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਆਪਣੇ ਲੋਗੋ ਦੇ ਵਿੱਚ ਫਸਟ ਟਾਈਮ ਜਿਹੜੀ ਹੈਗੀ ਆ ਲੋਕ ਸਭਾ ਦੇ ਚੁਣਾਵ ਲੜਨ ਜਾ ਰਹੀ ਹੈ। ਤੇ ਅਸੀਂ ਮੰਨਦੇ ਹਾਂ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਦੀ ਹੈ ਤੇ ਅਸੀਂ ਪੰਜਾਬ ਦੇ ਵਿੱਚ ਤੇਜ਼ ਗਤੀ ਦੇ ਨਾਲ ਵਿਕਾਸ ਦੀ ਜਿਹੜੀ ਕਾਰਜਸ਼ੈਲਾ ਹੈਗੀ ਆ, ਯੂਪੀ ਵਰਗੇ ਦੇਸ਼ ਦੇ ਲਈ ਆਪੇ ਕੰਪੈਰੀਜ਼ਨ ਕਰ ਸਕਦੇ ਆ ਪੰਜਾਬ ਸਟੇਟ ਨੂੰ।
ਦੇਖੋ ਜੀ, ਪ੍ਰਧਾਨ ਮੰਤਰੀ ਜੀ ਦੇ ਲੋਕਾਂ ਦੇ ਦਿਲਾਂ 'ਚ ਵਸਦੇ ਹੈ ਤੇ ਬਹੁਤ ਲੋਕਪ੍ਰਿਯ ਵਿਸ਼ਵ ਦੇ ਨੇਤਾ ਹੈਗੇ, ਤੇ ਉਹਨਾਂ ਦੇ ਆਉਣ ਤੇ ਪੂਰੇ jalandhar ਨੇ, ਲੁਧਿਆਣੇ ਨੇ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਹੈ। ਔਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ ਹਾਂ, ਜੇ ਅਗਰ ਭਾਰਤੀ ਜਨਤਾ ਪਾਰਟੀ ਦੀ 13 ਸੀਟਾਂ ਪਹਿਲੀ ਵਾਰ ਉਹਨਾਂ ਨੇ ਇੱਥੇ ਲੜਦੇ ਪਏ ਹੈ ਪੂਰੇ ਪੰਜਾਬ ਦੇ ਅੰਦਰ, ਅਗਰ ਆਪਾਂ 13 ਸੀਟਾਂ ਜਿੱਤ ਕੇ ਆਉਂਦੇ ਹਾਂ ਤਾਂ ਪੰਜਾਬ ਦਾ ਵਿਕਾਸ ਬਹੁਤ ਹੀ ਗਤੀ ਨਾਲ ਵਧੂਗਾ। ਤੇ ਇੱਥੇ ਸਭ ਤੋਂ ਵੱਡਾ ਨਸ਼ਾ ਇੱਕ ਜਿਹੜਾ ਹੈਗਾ ਨਸ਼ੇ ਦਾ ਪ੍ਰੋਬਲਮ ਹੈਗੀ, ਤੇ ਉਹ ਨਸ਼ਾ ਖਤਮ ਹੋਣ ਦੀ ਤਾਦਾਦ 'ਚ ਆਊਗਾ।
ਪੰਜਾਬ ਵਿੱਚ ਵੀ Modi ਸਰਕਾਰ ਆ ਰਹੀ ਹੈਗੀ ਹੈ, ਪੂਰੇ ਦੇਸ਼ ਤੇ ਤਾਂ ਆ ਹੀ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਅੱਜ 44-45 ਡਿਗਰੀ ਤਾਪਮਾਨ ਹੋਣ ਦੇ ਬਾਵਜੂਦ ਵੀ ਮਾਤਰ ਸ਼ਕਤੀ ਵੀਰਾਂ ਨੇ, ਭਰਾਵਾਂ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ ਅੱਜ Modi ਜੀ ਦਾ ਭਾਸ਼ਣ ਸੁਣਿਆ ਹੈਗਾ ਅਤੇ ਦਿਲ ਨੂੰ ਸਕੂਨ ਮਿਲਿਆ ਹੈਗਾ। ਦੇਸ਼ ਦੇ ਪ੍ਰਧਾਨ ਮੰਤਰੀ NarinderModi ਜੀ ਤੀਜੀ ਵਾਰ ਸਰਕਾਰ ਬਣਾ ਰਹੇ ਹੈਗੇ ਆ। ਪੰਜਾਬ ਦੇ ਵਿੱਚ ਵੀ ਸਾਨੂੰ ਲੱਗ ਰਿਹਾ ਹੈਗਾ ਵੀ Modi ਜੀ ਸਰਕਾਰ ਬਣਾਉਣਗੇ।
ਪੰਜਾਬ ਦੇ ਹਰ ਇੱਕ ਲੋਕਾਂ ਨੇ ਕਾਫੀ ਸਰਕਾਰਾਂ ਦੇਖ ਲਈਆਂ, ਪਰ ਇੱਕ ਬੀਜੇਪੀ ਨੂੰ ਮੌਕਾ ਦੇਣਾ ਚਾਹੁੰਦੀ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਜ਼ਰੂਰੀ ਹੈਗਾ ਜੀ। ਦੇਖੋ, ਪਿਛਲੀ ਵਾਰ ਆਪਾਂ ਦੇਖਿਆ ਹੈਗਾ ਆਮ ਆਦਮੀ ਪਾਰਟੀ ਨੂੰ 92 MLA ਦਿੱਤੇ ਹੈਗੇ ਆ। ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਪਬਲਿਕ ਨਾਲ, ਅਸੀਂ 1000 ਰੁਪਇਆ ਹਰ ਮਹਿਲਾਵਾਂ ਨੂੰ ਦੇਵਾਂਗੇ, ਉਹ ਦਿੱਤਾ ਨਹੀਂ ਹੈਗਾ। 2500 ਰੁਪਏ ਪੈਨਸ਼ਨ ਕਰਾਂਗੇ ਬੁਢਾਪਾ, ਹੈਂਡੀਕੈਪ, ਅਸ਼ਚਿਰਤ ਬੱਚਿਆਂ ਦੀ, ਵਿਡੋ ਲੇਡੀਜ਼ ਦੀ, ਪਰ ਉਹ ਕੀਤੀ ਨਹੀਂ ਹੈਗੀ ਆ। ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਹੈਗਾ ਜਿਸ ਨੂੰ ਕੋਈ ਕੰਟਰੋਲ ਕਰਨ ਵਾਲਾ ਹੀ ਨਹੀਂ ਹੈਗਾ। ਹਰ ਗਲੀ, ਹਰ ਚੁਰਾਹੇ ਤੇ ਠੇਕੇ ਖੋਲ੍ਹ ਦਿੱਤੇ ਗਏ ਆ, ਕਦੀ ਆਪਣੀ ਲਾਈਫ ਦੇ ਵਿੱਚ ਦੇਖਿਆ ਨਹੀਂ ਸੀਗਾ। ਕ੍ਰਾਈਮ ਇੰਨਾ ਵੱਧ ਗਿਆ ਹੈਗਾ ਜਿਸ ਨੂੰ ਕੋਈ ਰੋਕਣ ਵਾਲਾ ਹੀ ਨਹੀਂ ਹੈਗਾ। ਲਾਅ ਐਂਡ ਆਰਡਰ ਇੰਨਾ ਫੇਲ ਹੋ ਚੁੱਕਿਆ ਹੈਗਾ, ਕਿਸੇ ਵੀ ਜਗ੍ਹਾ ਕਿਸੇ ਨਾਲ ਵੀ ਕੋਈ ਵਾਰਦਾਤ ਹੋ ਸਕਦੀ ਹੈਗੀ ਆ। ਇਸ ਲਈ ਆਪਾਂ ਚਾਹੁੰਦੇ ਹੈਗੇ ਆ ਇੱਕ ਵਾਰੀ ਬੀਜੇਪੀ ਨੂੰ ਵੀ ਮੌਕਾ ਦੇਣਾ ਚਾਹੀਦਾ ਹੈਗਾ। ਪੰਜਾਬ ਦੇ ਵਿੱਚ ਵੀ ਪੰਜਾਬ ਦੀ ਤਰੱਕੀ ਵੀ ਹੋਊਗੀ ਤੇ ਸਭ ਦਾ ਭਲਾ ਵੀ ਹੋਊਗਾ ਇਸ ਦੇ ਵਿੱਚ।